ਗੋਲੂ ਜੀ ਇਹ ਮਾਤਾ ਜੀ ਦੇਹਤ ਹੋ ਗਈ ਹੈ ਲੋਕਾਂ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ ਲੇਕਿਨ ਤੁਹਾਡੀ ਜ਼ਿੰਦਗੀ ਅਜੇ ਸਟਾਰ ਵੀ ਨਹੀਂ ਹੋਈ ਛੋਟੀ ਉਮਰ ਹੈ ਪੂਰੀ ਜ਼ਿੰਦਗੀ ਪਈ ਹੈ ਕਿੰਨਾ گزارਾ ਕਰੋਗੇ ਮਾਤਾ ਤੋਂ ਬਗਿਆਰ ਮੌਤ ਬਿਨਾਂ ਤੇ ਵੜੀ ਖਤਮ ਹੈ ਜ਼ਿੰਦਗੀ ਮੌਤ ਬਿਨਾਂ ਤੇ ਵੜੀ ਜ਼ਿੰਦਗੀ ਅਦীন ਅਸਰ ਦੀ ਪੂਰੀ ਨਾਸਤਿਆ ਜਿਹੜੇ ਕਮੈਂਟ ਕਰਦੇ ਆ ਜਿਹੜੇ ਚੰਗੇ ਕਮੈਂਟ ਕਰਦੇ ਉਹਨਾਂ ਨੂੰ ਤੇ ਜਿਲੋਂ ਧੰਨਵਾਦ ਆ ਥੈਂਕ ਯੂ ਉਹਨਾਂ ਨੂੰ ਬਹੁਤ ਬਹੁਤ ਜਿਹੜੇ ਮਾਰੇ ਘੰਟੇ ਮਾਰੇ ਕਮੈਂਟ ਕਰਦੇ ਆ ਉਹਨਾਂ ਨੂੰ ਫਿਰ ਰੱਬ ਬੁੱਧੀ ਬਲ ਬੁੱਧੀ ਦਾ ਫਿਰ ਪ੍ਰਦਾਨ ਕਰੇ ਸਿੱਧੀ ਗੱਲ ਆ ਬਾਕੀ ਪਤਾ ਹੁੰਦਾ ਜਿਹੜੇ ਬੰਦੇ ਤੇ ਪਈ ਹੁੰਦੀ ਆ ਅਗਲੇ ਬੰਦੇ ਨੇ ਤੇ ਫਿਰ ਉਹ ਗੱਲ ਜਿੰਨੀਆਂ ਗੱਲਾਂ ਜਿੰਨੇ ਮੂਹੋਂ ਨਹੀਂ ਗੱਲਾਂ ਮਾਂ ਦਾ ਦੁੱਖ ਉਹਨੂੰ ਪਤਾ ਹੁੰਦਾ ਜਿਸ ਦੀ ਮਾਂ ਨਹੀਂ ਹੁੰਦੀ ਜਾਂ ਜਿਸ ਦੀ ਮਾਂ ਦੀ ਡੈਥ ਹੋ ਗਈ ਹੁੰਦੀ ਆ ਅੱਜ ਅਸੀਂ ਪਹੁੰਚੇ ਹਾਂ ਬਲੂ ਮਾਜੀ ਵਾਲੇ ਦੇ ਘਰ ਜਿਸ ਦੀ ਮਾਤਾ ਪੂਰੀ ਹੋ ਗਈ ਆ ਸੋ ਸਾਨੂੰ ਵੀ ਅਫਸੋਸ ਹੈ ਕਿਉਂਕਿ ਛੋਟੀ ਉਮਰੇ ਉਸਦੀ ਮਾਤਾ ਦਾ ਸਾਯਾ ਸਿਰ ਤੋਂ ਉੱਠ ਗਿਆ ਲੇਕਿਨ ਉਸ ساری ਜ਼ਿੰਦਗੀ ਪਈਆ ਕਿਦਾਂ ਕੱਟੇਗੀ ਲੋਕਾਂ ਵੱਲੋਂ ਵੀ ਕਈ ਕਮੈਂਟ ਕੀਤੇ ਗਏ ਨੇ ਲੇਕਿਨ ਥੋੜਾ ਬਤਾ ਦੇਖਣਾ ਚਾਹੀਦਾ ਕਿ ਉਸਦੀ ਉਮਰ ਕਿੰਨੀ ਹੈ ਅਤੇ ਉਸ ਨੂੰ ਕਿੰਨੀ ਕੀ ਸਮਝ ਹੈ ਸੋ ਮਾਤਾ ਦਾ ਦੁੱਖ ਜਿਹੜਾ ਹੈ ਉਹ ਉਸ ਨੂੰ ਪਤਾ ਹੁੰਦਾ ਜਿਸਦੀ ਮਾਤਾ ਉਸੇ ਸਿਰ ਤੇ ਨਾ ਹੋਵੇ ਸੋ ਗੱਲਬਾਤ ਕਰਦੇ ਗੋਲੂ ਮਾਝੇ ਵਾਲੇ ਨਾਲ ਅੱਜ ਘਰ ਪਹੁੰਚੇ ਆ ਤੇ ਮਾਹੌਲ ਬੜਾ ਗਮਗੀਨ ਬਣਿਆ ਹੋਇਆ ਘਰ ਤੇ ਗੱਲ ਕਰਾਂਗੇ ਹੋਰ ਗੁਲਜੀ ਏ ਮਾਤਾ ਦੀ ਡੈਥ ਹੋ ਗਈ ਆ ਲੋਕਾਂ ਮੈਨੂੰ ਕਮੈਂਟ ਕੀਤੇ ਜਾ ਰਹੇ ਨੇ ਲੇਕਿਨ ਤੁਹਾਡੀ ਜ਼ਿੰਦਗੀ ਅਜੇ ਸਟਾਰਟ ਵੀ ਨਹੀਂ ਹੋਈ ਛੋਟੀ ਉਮਰ ਹੈ ਪੂਰੀ ਜ਼ਿੰਦਗੀ ਪਈ ਹੈ ਕਿੰਨਾ گزارਾ ਕਰੋਗੇ ਮਾਤਾ ਤੋਂ ਬਗੈਰ ਮਾਂ ਤੋਂ ਬਿਨਾ ਤਾਂ ਫੇਰ ਖਤਮ ਹੈ ਜ਼ਿੰਦਗੀ ਮਾਂ ਤੋਂ ਬਿਨਾ ਤਾਂ ਫੇਰ ਜ਼ਿੰਦਗੀ ਅਦੀ ਨਸ਼ਟ ਅਦੀ ਕੀ ਪੂਰੀ ਨਸ਼ਟਿਆ ਤੇ ਜਿਹੜੇ ਕਮੈਂਟ ਕਰਦੇ ਆ ਜਿਹੜੇ ਚੰਗੇ ਕਮੈਂਟ ਕਰਦੇ ਉਹਨਾਂ ਨੂੰ ਤੇ ਦਿਲੋਂ ਧੰਨਵਾਦ ਆ ਥੈਂਕ ਯੂ ਉਹਨਾਂ ਨੂੰ ਬਹੁਤ ਬਹੁਤ ਜਿਹੜੇ ਮਾਰੇ ਕਰਦੇ ਆ ਮਾਰੇ ਕਮੈਂਟ ਕਰਦੇ ਆ ਉਹਨਾਂ ਨੂੰ ਫੇਰ ਅੱਬ ਬੁੱਧੀ ਬਲ ਬੁੱਧੀ ਦਾ ਫੇਰ ਬਰਦੌਲ ਘਰੇ ਸਿੱਧੀ ਗੱਲ ਹੈ। ਬਾਕੀ ਪਤਾ ਉਹਨੂੰ ਹੁੰਦਾ ਜਿਹੜੇ ਬੰਦੇ ਤੇ ਪਈ ਹੁੰਦੀ ਐ ਅਗਲੇ ਬੰਦੇਲੇ ਤੇ ਫਿਰ ਉਹ ਗੱਲ ਜਿੰਨੀਆਂ ਗੱਲਾਂ ਜਿੰਨੇ ਮੂੰਹ ਹੁੰਦੀਆਂ ਗੱਲਾਂ ਤੇ ਬਾਕੀ ਜਿਹੜੇ ਬੰਦੇ ਤੇ ਪਈ ਹੁੰਦੀ ਪਤਾ ਉਹਨੂੰ ਹੁੰਦਾ ਜੀ। ਜੀ ਬਿਲਕੁਲ ਗੋਲੂ ਇਹ ਉਮਰ ਛੋਟੀ ਐ ਪਹਿਲਾਂ ਜਦੋਂ ਕੰਮ ਤੇ ਜਾਂਦਾ ਹਾਂ ਜਾਂ ਫਿਲਮ ਕਰਨ ਜਾਂਦਾ ਸੀਗਾ ਆਉਂਦਾ ਸੀਗਾ ਤੇ ਕਿਤਨਾ ਕਿਤੇ ਮਾਂ ਜਿਹੜੀ ਉਲੀ ਕਰਦੀ ਸੀ ਬੂਏ ਅੱਗੇ ਭਾਵੇਂ ਰਾਤ ਦੇ 12 ਵਜੇ 1 ਵਜੇ 2 ਵਜੇ ਉਹਨੂੰ ਚਾਹ ਹੁੰਦਾ ਸੀ ਮੇਰਾ ਪੋਤਾ ਆ ਰਿਹਾ ਠੀਕ ਹੈ ਜੀ ਮਾਂ ਗੇਰ ਤੇ ਖਲੋਤੀ ਹੁੰਦੀ ਸੀ ਲੇਕਿਨ ਹੁਣ ਕੌਣ ਖਲੋਏਗਾ ਕੌਣ ਜਿਹੜੀ ਗੋਲੂ ਦੀ ਉਡੀਕ ਕਰੇਗਾ ਕੌਣ ਪੁੱਛੇਗਾ ਰੋਟੀ ਖਾਧੀ ਕਿ ਨਹੀਂ ਖਾਧੀ ਮਾਂ ਤਾਂ ਬਿਨਾ ਵਹੀ ਮੈਂ ਗੇਰ ਤੇ ਸਾਰਾ ਜ਼ਿੰਦਗੀ ਨਸਤੇ ਆ ਤੇ ਹੁਣ ਕਦੇ ਜਦੋਂ ਪਹਿਲਾਂ 12 ਵਜੇ ਹੋਣਾ ਮੈਂ 1 ਵਜੇ ਹੁਣ ਬਨੇਰੇ ਹੋਣਾ 4 ਵਜੇ ਨਾ ਬਨੇਰੇ ਮੇਰੀ ਮਾਂ ਨੇ ਬੋਏ ਘੜੀ ਖਲੋਤੇ ਹੋਣਾ ਫਿਰ ਮੇਰਾ ਪੋਤਾ ਉੜਿਆ ਫਿਰ ਜਿਹੜੀ ਚੀਜ਼ ਮੈਂ ਘਣਾ ਉਹ ਬਣਾ ਕੇ ਰੱਖਣੀ ਵੀ ਉਹਨੇ ਆਣ ਕੇ ਖਾਣੀ ਆ ਤੇ ਬਾਕੀ ਹੁਣ ਉਹ ਚੀਜ਼ਾਂ ਜਾਦ ਹੁੰਦੀਆਂ ਰਹਿਣੀਆਂ ਵਾ ਦਿਲ ਭੁਰਦਾ ਰਹਿਣਾ ਅੰਦਰੋਂ ਅੰਦਰੀ ਇਹ ਚੀਜ਼ਾਂ ਨਹੀਂ ਭੁੱਲਣੀਆਂ ਬਾਜੀ ਕਿਤੇ ਨਾ ਕਿਤੇ ਭੁਲੇਖਾ ਵੀ ਪੈਂਦਾ ਹੁਣ ਅੱਜ ਕੱਲ ਜਿਵੇਂ ਕੋਠੇ ਚੜਦੇ ਆ ਤੈਨੂੰ ਭੁਲੇਖਾ ਪੈਂਦਾ ਹੋ ਕੇ ਮਾਤਾ ਨੇ ਥੱਲੇ ਆਵਾਜ਼ ਮਾਰੀ ਮੈਂ ਥੱਲੇ ਜਾਵਾ ਥੱਲੇ ਜਾਹਦਾ ਤੇ ਮਾਂ ਹੈ ਨਹੀਂ ਹਾਂਜੀ ਹਾਂਜੀ ਭੜੀ ਦ ਭੁਲੇਖੇ ਤੇ ਪੈਂਦੇ ਆ ਜੇ ਤਾਂ ਕਦੇ ਮੈਂ ਇੱਥੇ ਚੱਲ ਜਾ ਫਿਰ ਮੈਨੂੰ ਇਹ ਹੁੰਦਾ ਵਾ ਵੀ ਜਲਦੀ ਜਲਦੀ ਘਰ ਚੱਲ ਜਾ ਮੇਰੀ ਮਾਂ ਆਵਾਜ਼ਾਂ ਮਾਰਣ ਢੀ ਮੈਨੂੰ ਮੈਨੂੰ ਲੱਗਦਾ ਆਪ ਨੂੰ ਤੇ ਫਿਰ ਮੇਰੀ ਮਾਂ ਫਿਰ ਮੈਨੂੰ ਕਹਿ ਰਹੀਆਂ ਲੱਗਦਾ ਹੁੰਦਾ ਪੇ ਮੰਮੀ ਐਨਾ ਸੋਚੇਗੀ ਮੈਂ ਚਲ ਗਈ ਤੇ ਹੁਣ ਫਿਰਦਾ ਰਹਿੰਦਾ ਏ ਇਹੋ ਜੀ ਕੋਈ ਗੱਲ ਨਹੀਂ ਆ ਘਰੋਂ ਸਕੂਲੇ ਤੇ ਸਕੂਲੋਂ ਘਰ ਬਸ ਉਸ ਤੋਂ ਬਾਅਦ ਮੈਂ ਬਾਹਰ ਨਹੀਂ ਨਿਕਲਦਾ ਘਰ ਹੀ ਰਹਿਦਾ ਹਾਂ ਜੀ ਤੇ ਖਾਲੀ ਘਰ ਵੀ ਖਾਣ ਨੂੰ ਪੈਂਦਾ ਹਣਾ ਕਮਲ ਜਿਉਂ ਵੱੜਦਾ ਵਾਂ ਅੱਗੇ ਤੇ ਮਾਤਾ ਆਵਾਜ਼ ਮਾਰਦੀ ਸੀ ਵੀ ਆ ਗਿਆ ਪੁੱਤ ਬਸਾ ਰੱਖ ਕੀ ਖਾਣਾ ਈ ਤੇ ਹੁਣ ਜੋ ਘਰ ਵੱੜਦਾ ਵਾਂ ਤੇ ਘਰ ਜਿਹੜੇ ਕਮਰੇ ਖਾਲੀ ਖਾਣ ਨੂੰ ਪੈਂਦਾ ਘਰ ਛਾਂ ਛਾਂ ਕਰਦਾ ਹਾਂ ਜੀ ਅੰਟੀ ਭਲੀ ਉਹ ਤੇ ਫਿਰ ਜਿ ਜੀ ਜੋ ਤੇ ਹੈ ਜਦੋਂ ਮੈਂ ਘਰ ਨਨ ਮਨੇ ਕਈ ਵਾਰ ਭਲੇ ਖ ਲੱਗ ਪੈਂਦਾ ਵੀ ਮੇਰੀ ਮੰਮੀ ਮੰਜੇ ਤੇ ਪਈ ਆ ਬੈੱਡ ਤੇ ਪਈ ਆ ਹੁਣ ਕੋਈ ਲੱਭਦਾ ਹੀ ਨਹੀਂ ਅੰਦਰ ਹੁੰਦਿਆ ਬੈਗ ਰੱਖਿਆ ਤੇ ਚਾਚੀ ਨੇ ਗਾਈਂਦੇ ਫਿਰ ਅੱਖਾਂ ਚੋਂ ਨਿਕਲ ਆਉਂਦੇ ਜੋ ਬਿਨਾਂ ਹਾਂਜੀ ਹਾਂਜੀ ਦਿਲ ਤੇ ਭਰੀ ਫਿਰ ਦੁੱਖਦਾ ਨਾ ਉਹ ਚੀਜ਼ਾਂ ਦੇਖ ਕੇ ਫਿਰ ਹੁੰਦਿਆਂ ਚਾਚੀ ਰਗਾਈਦਾ ਚਾਚੇ ਚਾਹ ਬਣਾ ਦਿਓ ਇਹ ਚਾ ਲੋਕਾਂ ਦੇ ਚਾਚੇ ਆ ਤਾਂ ਉਦਾਂ ਨਹੀਂ ਹੋਣ ਗਿਆ ਸਾਡੇ ਚਾਚੇ ਦੇ ਸਪੋਰਟ ਚਾਚੇ ਤਾਂ ਸਾਰੇ ਸਪੋਰਟ ਕਰਦੇ ਆ ਇਹ ਕੋ ਲੁਕ ਇ ਨਗ ਜੇ ਰਹ ਹੂੰ ਰਿਸ਼ਤੇਦਾਰ ਆਏ ਨੇ ਇੱਕ ਦਿਨ ਦੋ ਦਿਨ ਚਾਰ ਦਿਨ ਹਫਤਾ 10 ਦਿਨ ਠੀਕਾ ਰੋਟੀ ਪਾਣੀ ਦੇਣਗੇ ਸੇਵਾ ਕਰਨਗੇ ਪਰ ਉਹ ਵੀ ਕਿਤੇ ਨਾ ਕਿਤੇ ਆਪਣੇ ਆਪਣੇ ਘਰ ਚਲ ਜਾਣਗੇ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਕਰਨੀ ਕਿੰਨੀ ਔਖੀ ਹੈ ਮਾਤ ਵਗੈਰਾ ਹਾਂਜੀ ਹਾਂਜੀ ਉਹ ਫਿਰ ਰਿਸ਼ਤੇਦਾਰ ਇੱਕ ਦਿਨ ਹਫਤਾ ਆਉਣਗੇ ਉਸ ਤੋਂ ਬਾਅਦ ਉਹਨਾਂ ਵੀ ਆਪਣੇ ਘਰ ਜਾਣਾ ਹੁੰਦਾ ਤੁਹਾਨੂੰ ਪਤਾ ਮਾਤ ਬਿਨਾਂ ਤਾਂ ਫਿਰ ਜ਼ਿੰਦਗੀ ਨਸ਼ਟ ਹੀ ਆ ਖਤਮ ਹੈ ਜ਼ਿੰਦਗੀ ਮਾਤ ਬਿਨਾਂ ਮਾ ਨਹੀਂ ਜਣੀ ਚਾਹੀਦੀ ਕਿਸੇ ਦੀ ਵੀ ਮਾ ਪਿਓ ਦੋਨੇ ਹੀ ਜਾਣਾ ਚਾਹੀਦੇ ਮਾ ਪਿਓ ਬਿਨਾਂ ਅੱਧੀ ਜ਼ਿੰਦਗੀ ਮਤਲਬ ਬੰਦਾ ਅੱਧਾ ਦੇ ਵੱਡਿਆ ਜਾਂਦਾ ਛਣੇ ਸਮੇਤ ਬੰਦਾ ਵੱਡਿਆ ਜਾਂਦਾ ਜਦੋਂ ਮਾਂ ਪਿਓ ਦਾ ਇੰਦੇ ਤੇ ਬਾਕੀ ਜਿਹੜੇ ਨਸ਼ੇ ਕਰਕੇ ਆਪਣੇ ਮਾਂ ਪਿਓ ਨੂੰ ਮਾਰਦੇ ਆ ਜਾਂ ਗਲਤ ਕੰਮ ਕਰਦੇ ਉਹਨਾਂ ਨੂੰ ਮਿਲ ਕੁੱਟਦੇ ਮਾਰਦੇ ਉਹ ਗਲਤ ਆ ਉਹ ਇਤਰਾ ਨਹੀਂ ਕਰਦਾ ਚਾਹੀਦਾ ਉਹਨਾਂ ਨੇ ਆਪਣੇ ਮਾਂ ਪਿਓ ਦਾ ਕਦਰ ਕਰਨੀ ਚਾਹੀਦੀ ਉਹਨਾਂ ਦੀ ਬਸ ਐਵੇਂ ਨਹੀਂ ਸਿਆਣੇ ਆਖਿਆ ਵੀ ਮਾਵਾ ਮਾਵਾ ਹੁੰਦੀਆਂ ਲਖ ਹੋਮਣ ਚਾਚੀਆਂ ਤਾਈਆਂ ਮਾਵਾ ਮਾਵਾ ਹੁੰਦੀਆਂ ਹਾਂਜੀ ਹਾਂਜੀ ਸੱਚੀ ਗੱਲ ਭਾਜੀ ਮਾਵਾ ਮਾਵਾ ਹੁੰਦੀਆਂ ਤੇ ਬਾਕੀ ਤੁਹਾਨੂੰ ਬਦਲ ਓਖੀ ਵੇਲੇ ਕੌਣ ਲੱਗ ਲੱਗਦਾ ਜਦੋਂ ਆਉਣ ਦੀ ਮੋਕਾ ਹੈ ਉਹਦੇ ਕੋਈ ਆਇਆ ਨਹੀਂ ਕਿ ਨਹੀਂ ਹੁਣ ਜਦੋਂ ਨਹੀਂ ਹੁੰਦੀ ਮੌਕੇ ਹੁਣ ਸਾਰੇ ਵੀ ਕਿੰਨਾ ਚਿਰ ਰਹ ਹੁਣ ਹਾਂਜੀ ਰਿਸੇਦਾਰ ਕਿੰਨਾ ਚਿਰ ਰਹਿਣਗੇ ਹਾਂਜੀ ਠੀਕ ਕਿਤੇ ਨਾ ਕਿਤੇ ਇਹਨਾਂ ਵੀ ਕੰਮ ਆ ਘਰ ਜਾਣਾ ਘਰ ਦਾ ਆਪਣਾ ਕਾਰੋਬਾਰ ਕਰਨਾ ਲੇਕਿਨ ਫੇਰ ਹੁਣ ਤੁਸੀਂ ਪਿਓ ਪਤਾ ਸਾਰੀ ਜ਼ਿੰਦਗੀ ਇਕੱਲਾ ਹੀ ਰਹੋਗੇ ਤੁਸੀਂ ਪਿਓ ਦਾ ਦੁੱਖ ਵੰਡਾਉਣਾ ਪਿਓ ਨੇ ਤੁਹਾਡਾ ਦੁੱਖ ਵੰਡਾਉਣਾ ਹਾਂਜੀ ਹਾਂਜੀ ਮੈਂ ਤਾਂ ਅੱਗੇ ਦਾੜੀ ਸਾਹਮਣੇ ਕੋਈ ਵੀ ਗੱਲ ਨਹੀਂ ਕਰਦਾਗੀ ਵੀ ਉਹਨਾਂ ਦਾ ਮਾਨ ਨਾ ਪਾਰ ਆਵੇ ਬਾਕੀ ਉਹਨਾਂ ਸਾਹਮਣੇ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਰਦਾ ਡੈਡੀ ਨਾਲ ਆਪਣਾ ਬਹੁਤ ਪਿਆਰਿਆ ਹੁਣ ਅੱਗੇ ਮੰਮੀ ਨਾਲ ਹੀ ਹੁਣ ਡੈਡੀ ਨਾਲ ਡੈਡੀ ਨਾਲ ਵੀ ਅੱਗੇ ਪਹਿਲਾਂ ਬਹੁਤ ਹੀ ਪਰ ਮਾਂ ਮੇਰੀ ਦਾ ਜ਼ਿਆਦਾ ਹੀ ਮੈਂ ਅੱਗੇ ਮੇਰੀ ਮੌੜ ਕਦੀ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਸੀ ਜੜੀ ਜੀਤੇ ਰੱਖਣਾ ਤੋ ਲੈ ਕੇ ਦੇਣੀ ਭਾਈ ਮਹਿੰਗੀ ਭਾਈ ਸਸਤੀ ਆ ਇੱਕ ਚੀਜ਼ ਤੋਂ ਮੈਨੂੰ ਤਰਲਾ ਨਹੀਂ ਮਾਰਨ ਦਿੱਤਾ ਮੇਰੀ ਮਾਂ ਨੇ ਉਹ ਜੀਵਨ ਨੇ ਯਾਦ ਆਉਂਦੀਆਂ ਤੇ ਹੋਂ ਗਿਆਂ ਵੀ ਆਉਂਦੀਆਂ ਰਹਿਣ ਗਿਆ ਇਹ ਤੇ ਪਕਰ ਹੁਣ ਸਾਰੀ ਜ਼ਿੰਦਗੀ ਯਾਦ ਆਉਣੀ ਆ ਮਾਂ ਦੀ ਜਿਹੜੀ ਕਮੀ ਆ ਕੋਈ ਵੀ ਪੂਰੀ ਨਹੀਂ ਕਰ ਸਕਦਾ ਨਾ ਇਹ ਘਾਟਾ ਪੂਰਾ ਹੋਣਾ ਵਾ ਹੁਣ ਅੱਗੇ ਜਦੋਂ ਜਾਣਾ ਹਾਂ ਤੂੰ ਜਾਂ ਫਿਲਮ ਇੰਡਸਟਰੀ ਵਿੱਚ ਕੰਮ ਕਰਨ ਜਾਣਾ ਜਾਂ ਕਿਤੇ ਵੀ ਕੰਮ ਕਰਨ ਜਾਂਦਾ ਹਾਂ ਮਾਂ ਕੋ ਸਲਾਹ ਲੈ ਕੇ ਜਾਂਦਾ ਸੀ ਜਾਂਦਾ ਹੀ ਹਾਂ ਹਾਂ ਜੀ ਨਹੀਂ ਮਾਂ ਤੋਂ ਮਾਂ ਜਿਹੜੀ ਮੰਮੀ ਨੇ ਅੱਗੇ ਮੈਂ ਕਿਤੇ ਵੀ ਜਾਣਾ ਜਿਹੜੀ ਗੱਲ ਮੰਮੀ ਨੇ ਕਹਣੀ ਤੇ ਜੇ ਉਹਨਾਂ ਮੰਮੀ ਨੂੰ ਮੈਂ ਪੁੱਛਿਆ ਮੰਮੀ ਆ ਗੱਲ ਕਰਨੀ ਜੇ ਉਹਨੇ ਕਹਿਤਾ ਹਾਂ ਦੇ ਹਾਂ ਤੇ ਜੇ ਕਰਦੇ ਨਾ ਦੇ ਨਾ ਹੁਣ ਹੁਣ ਕਿਹਦੇ ਕੋਲ ਪੁੱਛੇਗਾ ਹੁਣ ਉਹ ਤੇ ਭਰੀ ਦੁੱਖ ਹੋਣਾ ਵੀ ਮਾਂ ਨਹੀਂ ਜਾਣੀ ਚਾਹੀਦੀ ਕਿਸੇ ਦੀ ਵੀ ਮਾਂ ਪੇ ਬਿੜਾ ਜ਼ਿੰਦਗੀ ਖਤਮ ਹੈ ਕੀ ਕੀ ਸੁਪਨਾ ਹੁਣ ਕੀ ਅਗੋਂ ਜ਼ਿੰਦਗੀ ਚ ਕੀ ਸੋਚਿਆ ਕੀ ਕਰਨਾ ਕਿ ਜਾ ਕੇ ਵੀ ਜਾ ਕੇ ਕੁਛ ਨਹੀਂ ਭਾਜੀ ਹੁਣ ਕੰਮ ਤੇ ਜਾਰੀ ਰੱਖਣਾ ਕੰਮ ਮਤਨੀ ਛੱਡਣਾ ਪਰ ਉਹ ਚੀਜ਼ਾਂ ਯਾਦ ਆਉਂਦੀਆਂ ਰਹਿਣਗੀਆਂ ਜਿਹੜੀਆਂ ਆ ਗਈ ਦੂਰ ਦੂਰ ਚਲ ਗਈਆਂ ਜਿਹੜੀਆਂ ਚੀਜ਼ਾਂ ਮਾਂ ਦੀ ਕਮੀ ਤੇ ਸਾਰੀ ਉਮਰ ਨਹੀਂ ਭੁੱਲਨੀ ਪੁੱਤਰ ਹਾਂਜੀ ਹਾਂਜੀ ਇਹ ਤਾਂ ਗੱਲ ਭਾਜੀ ਠੀਕ ਹੈ ਨਹੀਂ ਭੁੱਲਣੀ ਮਾਂ ਦੀ ਕਮੀ ਕਦੀ ਵੀ ਪੂਰੀ ਨਹੀਂ ਹੁੰਦੀ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਇਹ ਤਾਂ ਵੀਡੀਓ ਦੇਖ ਕੇ ਜਿਹੜੇ ਗਲਤ ਕਮੈਂਟ ਕੀਤੇ ਸੀਗੇ ਉਹਨਾਂ ਨੂੰ ਬੜੀ ਮੈਂ ਆਖਣਾ ਵੀ ਜਿਹੜੇ ਚੰਗੇ ਸੀ ਉਹਨਾਂ ਨੂੰ ਤੇ ਦਿਲੋਂ ਥੈਂਕ ਯੂ ਤੇ ਜਿਨ੍ਹਾਂ ਮਾੜੇ ਕੀਤੇ ਉਹਨਾਂ ਨੂੰ ਰੱਬ ਬੁੱਧੀ ਬਖਸ਼ੇ ਬੁੱਧੀਵਾਲ ਬਖਸ਼ੇ ਬਾਕੀ ਕਿਸੇ ਨੂੰ ਪਹਿਲਾਂ ਕੋਈ ਵੀ ਚੀਜ਼ ਤੇ ਜੱਜ ਕਰਨ ਤੋਂ ਪਹਿਲਾਂ ਉਹਦੇ ਅਗਲੇ ਦੀ ਬੈਕਸਾਈਡ ਵੇਖ ਲਿਆ ਕਰੋ ਵੀ ਪਿੱਛੇ ਕੀ ਆ ਉਹਦੇ ਕੀ ਨਹੀਂ ਬਾਕੀ ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਉਹਦਾ ਵੇਖ ਲਿਆ ਕਰੋ ਕੀ ਬੀਤਣ ਦੀ ਕੀ ਨਹੀਂ ਬੀਤਣ ਦੀ ਹਾਂਜੀ ਬਲੂ ਹੁੰਦੇ ਚਲੋ ਇਸੇ ਰਾਏ ਨੇ ਹੁੰਦੇ ਚਲੋ ਤੇ ਦਿਲ ਲੱਗ ਜਾਂਦਾ ਮਾਸੀਆਂ ਨਾਲ ਤਾਈਆਂ ਨਾਲ ਚਾਚੀਆਂ ਨਾਲ ਜਦੋਂ ਸਾਰੇ ਚਲ ਗਏ ਤੇ ਉਦੋਂ ਕਿਦਾਂ ਰੋਗੇ ਇਕੱਲਾ ਘਰ ਖਾਣ ਨੂੰ ਪਵੇਗਾ ਨਾ ਮਾਤਾ ਦੀ ਯਾਦਾਂ ਆਉਣੀਆਂ ਆਉਣੀਆਂ ਕਿ ਨਹੀਂ ਆਉਣੀਆਂ ਆਉਣੀਆਂ ਭਜੀ ਹੁਣ ساری ਉਮਰ ਦਾ ਰੋਣਾ ਹੀ ਆ ਝੋਲਿਆ ਹਸ ਲਿਆ ਹਸਣਾ ਤੇ ਬੜੀ ਦੂਰ ਦੀ ਗੱਲ ਰੋਣਾ ਹੀ ਹੁਣ ਤੇ ਫਿਲਹਾਲ ਕਰਮਾਂ ਚ ਜਿੱਥੋਂ ਤੱਕ ਹੱਸਣਾ ਹੀ ਹਸ ਲਿਆ ਹੁਣ ਰੋਣਾ ਹੀ ਆ ਜ਼ਿੰਦਗੀ ਦੇ ਵਿੱਚ ਜਾਂ ਕਿਸਮਤ ਦੇ ਵਿੱਚ ਮਾਤਾ ਕੀ ਸੁਪਨਾ ਸੀ ਪਾਸੀ ਕਿ ਮੇਰਾ ਪੁੱਤ ਕੀ ਬਣੇ ਮੇਰੀ ਮੰਮੀ ਦੇ ਕਸ ਸੁਪਨਾ ਆਇਆ ਮੇਰਾ ਪੁੱਤ ਨਾ ਮੈਨੂੰ ਗੱਡੀ ਜੀ ਟੂਟਾ ਦੇ ਬਸ ਸੁਪਨਾ ਰਹਿ ਗਿਆ ਸੁਪਨਾ ਰਹਿ ਗਿਆ ਕਿਤਨੇ ਕਿਤੇ ਮਾਤਾ ਹੂੰ ਸੁਪਨਾ ਰਹਿ ਗਿਆ ਭਾਜੀ ਜੜੀ ਵਾਲੀਆਂ ਚੀਜ਼ਾਂ ਵੀ ਉਹਨਾਂ ਕਈਆਂ ਸੁਪਨੇ ਰਹਿ ਗਏ ਭਾਜੀ ਪੂੜੀਆਂ ਤੇ ਹੋਈਆਂ ਨਹੀਂ ਹੂੰ ਜੀ ਬਿਲਕੁਲ ਐਸੀ ਗੋਲੂ ਮਾਜੇ ਵਾਲਾ ਜਿਸ ਦੀ ਮਾਤਾ ਦੀ ਡੈਥ ਹੋ ਗਈ ਸੀ ਲੇਕਿਨ ਅੱਜ ਜੋ ਇਕੱਲਾ ਹੋ ਗਿਆ ਕਿਤਨਾ ਕਿਤੇ ਰਿਸ਼ਤੇਦਾਰ ਜ਼ਰੂਰ ਹੈਗੇ ਨੇ ਲੇਕਿਨ ਕਿੰਨਾ ਕੁ ਦਿਨ ਆ ਦੋ ਦਿਨ ਚਾਰ ਦਿਨ ਪੰਜ ਦਿਨ ਲੇਕਿਨ ਉਹ ਵੀ ਕਿਤਨਾ ਕਿਤੇ ਆਪਣੇ ਆਪਣੇ ਘਰ ਚਲ ਜਾਂਗੇ ਆਪਣੇ ਆਪਣੇ ਕਾਰੋ ਜੀ ਕਾਰੋਬਾਰ ਚ ਵਿਅਸਤ ਹੋ ਜਾਣਗੇ ਲੇਕਿਨ ਗੋਲੂ ਮਾਝੇ ਵਾਲਾ ਜੋ ਕਿ ਹੁਣ ਆਪਣੀ ਮਾਂ ਦੀ ਉਡੀਕ ਕਰ ਰਿਹਾ ਲੇਕਿਨ ਜਿਸ ਨੇ ਹੁਣ ਕਦੀ ਵੀ ਨਹੀਂ ਆਉਣਾ ਉਸ ਦਾ ਦੁੱਖ ਉਸ ਨੂੰ ਹੀ ਪਤਾ ਹੈ ਉਸ ਲਈ ਸਾਂਝਾ ਕਰ ਲਈ ਪਹੁੰਚੇ ਹਾਂ ਉਸ ਦੇ ਘਰ ਪਹੁੰਚੇ ਹਾਂ ਗੱਲਬਾਤ ਕੀਤੀ ਹੈ ਲੇਕਿਨ ਸਾਨੂੰ ਵੀ ਬਹੁਤ ਅਫਸੋਸ ਹੈ ਉਸ ਦੀ ਮਾਤਾ ਦੇ ਜਾਨ ਦਾ ਇਸ ਲਈ ਅਸੀਂ ਉਸ ਦੇ ਘਰ ਪਹੁੰਚ ਕੇ ਉਸ ਦਾ ਦੁੱਖ ਸਾਂਝਾ ਕੀਤਾ ਨਰਪਕ ਪੋਸਟ ਲਈ ਜਸਵਿੰਦਰ 베ਦੀ ਬਟਾਲਾ